ਸਤਿ ਸ੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਫਨੀ ਵੀਡੀਓਜ਼ ਬਣਾਉਣ ਵਾਲੇ ਬਾਪੂ ਦਿਲਬਾਗ ਸਿੰਘ ਦੀ ਪਿਛਲੇ 3 ਤਰੀਕ ਨੂੰ ਦਿਨ ਮੰਗਲਵਾਰ ਨੂੰ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਇਹ ਚੀਜ਼ ਦਾ ਬਹੁਤ ਹੀ ਜ਼ਿਆਦਾ ਵੱਡਾ ਘਾਟਾ ਪਿਆ ਏ, ਕਿਉਂਕਿ ਬਾਪੂ ਜੀ ਅਤੇ ਬੇਬੇ ਜੀ ਆਪਣੇ ਪਰਿਵਾਰ ਦੇ ਨਾਲ ਰਲ ਕੇ ਬਹੁਤ ਹੀ ਜ਼ਿਆਦਾ ਸੋਹਣੀਆਂ ਵੀਡੀਓਜ਼ ਬਣਾਉਂਦੇ ਸੀ, ਜਿਸ ਦੇ ਨਾਲ ਹਰ ਇੱਕ ਮੂੰਹ ਦੇ ਉੱਤੇ ਹਾਸਾ ਆ ਜਾਂਦਾ ਸੀ। ਪਰ ਪਤਾ ਹੀ ਨਹੀਂ ਲੱਗਦਾ ਕਦੋਂ ਕਿਹੋ ਜਿਹਾ ਸਮਾਂ ਆ ਜਾਵੇ ਅਤੇ ਬੰਦੇ ਨੂੰ ਇਸ ਦੁਨੀਆ ਤੋਂ ਜਾਣਾ ਪੈ ਜਾਵੇ। ਇਸ ਤਰ੍ਹਾਂ ਹੀ ਬਾਪੂ ਜੀ ਨਾਲ ਹੋਇਆ। ਬਾਪੂ ਜੀ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਅਤੇ ਆਪਣੇ ਘਰ ਦੀ ਗਰੀਬੀ ਚੱਕ ਦਿੱਤੀ। ਹੁਣ ਇਹਨਾਂ ਨੇ ਇੱਕ ਨਵਾਂ ਮਕਾਨ ਬਣਾਇਆ ਸੀ, ਪਰ ਮਾੜੀ ਕਿਸਮਤ ਨਾਲ ਬਾਪੂ ਜੀ ਨੂੰ ਉਸ ਘਰ ਦੇ ਵਿੱਚ ਰਹਿਣਾ ਹੀ ਨਸੀਬ ਨਹੀਂ ਹੋਇਆ ਅਤੇ ਪਹਿਲਾਂ ਹੀ ਬਾਪੂ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਬਾਪੂ ਜੀ ਉੱਤਰਾਖੰਡ ਦੇ ਰਾਜੌਰੀ ਪਿੰਡ ਦੇ ਰਹਿਣ ਵਾਲੇ ਸਨ, ਜਿਨ੍ਹਾਂ ਦੀ ਮੌਤ ਹੋਈ ਹੈ। ਥੋੜ੍ਹੇ ਦਿਨ ਪਹਿਲਾਂ ਹੀ ਬਾਪੂ ਜੀ ਨੇ ਆਪਣੀ ਮੌਤ ਤੋਂ ਪਹਿਲਾਂ ਜਾਣੀ ਕਿ ਇੱਕ ਵੀਡੀਓ ਬਣਾਈ ਸੀ ਵੈਲਨਟਾਈਨ ਡੇ ਲਈ ਸਪੈਸ਼ਲ, ਅਤੇ ਉਹ ਵੀਡੀਓ ਹੁਣ ਇਹਨਾਂ ਦੇ ਪੁੱਤ ਨੇ ਅਜੇ ਤੱਕ ਪਰ ਅਪਲੋਡ ਤਾਂ ਨਹੀਂ ਕੀਤੀ। ਆਉਣ ਵਾਲੇ ਸਮੇਂ ਵਿੱਚ ਉਹ ਵੀਡੀਓ ਵੀ ਸਾਨੂੰ ਦੇਖਣ ਨੂੰ ਮਿਲੇਗੀ ਅਤੇ ਛੋਟੇ-ਛੋਟੇ ਸੀਨ ਜ਼ਰੂਰ ਉਸ 'ਤੇ ਅਪਲੋਡ ਕੀਤੇ ਨੇ। ਇਸ ਦੇ ਨਾਲ ਹੀ ਬਾਪੂ ਜੀ ਦੇ ਪੁੱਤ ਨੇ ਲਾਈਵ ਆ ਕੇ ਇਹ ਗੱਲ ਵੀ ਦੱਸੀ ਹੈ ਵੀ ਬਾਪੂ ਜੀ ਮੈਨੂੰ ਸੁਪਨੇ ਦੇ ਵਿੱਚ ਦਿਖਾਈ ਦਿੱਤੇ ਅਤੇ ਉਹਨਾਂ ਨੇ ਕਿਹਾ ਵੀ ਪੁੱਤ, ਚੜ੍ਹਦੀ ਕਲਾ ਦੇ ਵਿੱਚ ਹੀ ਰਹੀਂ। ਇਸ ਦੇ ਨਾਲ ਹੀ ਪੁੱਤ ਦਾ ਬਹੁਤ ਹੀ ਜ਼ਿਆਦਾ ਆਪਣੇ ਪਿਓ ਪ੍ਰਤੀ ਪਿਆਰ ਅਤੇ ਦੁੱਖ ਝਲਕਿਆ, ਜੋ ਕਿ ਬਹੁਤ ਹੀ ਜ਼ਿਆਦਾ ਅਸਹਿਣਯੋਗ ਹੈ, ਕਿਉਂਕਿ ਪਿਓ ਦੀ ਲੋੜ ਹਰ ਇੱਕ ਪੁੱਤ ਨੂੰ ਹੀ ਹੁੰਦੀ ਹੈ, ਜਿਸ ਤੋਂ ਇਹ ਹੌਸਲਾ ਲੈ ਕੇ ਇਸ ਤਰ੍ਹਾਂ ਅੱਗੇ ਤੱਕ ਵਧੇ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਪਾਈ। ਆਪਾਂ ਸਾਰੇ ਇਸੇ ਤਰ੍ਹਾਂ ਹੀ ਉਮੀਦ ਰੱਖਦੇ ਹਾਂ ਵੀ ਇਹ ਪਰਿਵਾਰ ਅੱਗੇ ਤੋਂ ਵੀ ਸੋਹਣੀਆਂ ਸੋਹਣੀਆਂ ਵੀਡੀਓਜ਼, ਫਨੀ ਵੀਡੀਓਜ਼ ਘਰ ਦਾ ਮਾਹੌਲ ਠੀਕ ਹੋਏ ਤੋਂ ਬਾਅਦ ਆਪਣੇ ਅੱਗੇ ਲੈ ਕੇ ਆਉਣਗੇ ਅਤੇ ਆਪਣਾ ਮਨੋਰੰਜਨ ਕਰਨਗੇ।